ਕੱਲ੍ਹ ਨਾ ਛੱਬੀ ਜਨਵਰੀ ਸੀ ਤੇ ਮੈਨੂੰ ਨਾ ਇੱਕ ਪੰਦਰਾਂ ਅਗਸਤ ਦੀ ਘਟਨਾ ਯਾਦ ਆ ਗਈ। ਮੈਂ ਉਦੋਂ ਐਸਪੀ ਹੈੱਡਕੁਆਟਰ ਬਰਨਾਲੇ ਹੁੰਦਾ। ਪੰਦਰਾਂ ਅਗਸਤ ਨੂੰ ਕਿਉਂਕਿ ਗਰਮੀ ਹੁੰਦੀ ਆ, ਉਦੋਂ ਅੱਠ ਪਚਵੰਜਾ ਦੇ ਉੱਤੇ ਚ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੱਤੀ ਜਾਂਦੀ ਹੈ। ਜਿਹੜਾ ਵੀ ਉੱਥੇ ਉਸ ਵੇਲੇ ਮੁੱਖ ਮਹਿਮਾਨ ਹੁੰਦਾ, ਕੋਈ ਮੰਤਰੀ ਹੋਵੇ, ਡੀਸੀ ਹੋਵੇ, ਕੋਈ ਵੀ ਹੋਵੇ। ਤੇ ਛੱਬੀ ਜਨਵਰੀ ਨੂੰ ਕਿਉਂਕਿ ਸਰਦੀ ਹੁੰਦੀ ਆ, ਉਦੋਂ ਦਿੱਤੀ ਜਾਂਦੀ ਆ ਨੌ ਪਚਵੰਜਾ ਦੇ। ਮੈਂ ਬਰਨਾਲੇ ਐਸਪੀ ਹੈੱਡਕੁਆਟਰ ਸੀਗਾ ਤੇ ਪੰਦਰਾਂ ਅਗਸਤ ਦੀ ਸਲਾਮੀ ਲੈਣੀ ਸੀ। ਉਦੋਂ ਨਾ ਹੁਣ ਜਿਹੜੇ ਵੱਡੇ ਜ਼ਿਲ੍ਹੇ ਹੁੰਦੇ ਨਾ, ਜਿਵੇਂ ਅੰਮ੍ਰਿਤਸਰ ਆ, ਆਪਣਾ ਜਲੰਧਰ ਆ, ਲੁਧਿਆਣਾ ਵਾ, ਪਟਿਆਲਾ ਵਾ, ਇਹਨਾਂ ਚੋਂ ਕਿਸੇ ਜ਼ਿਲ੍ਹੇ 'ਚ ਜਾਂ ਤੇ ਗਵਰਨਰ ਜਾਂਦਾ ਵਾ ਤੇ ਜਾਂ ਮੁੱਖ ਮੰਤਰੀ ਜਾਂਦਾ ਵਾ। ਤੇ ਉਸ ਤੋਂ ਇਲਾਵਾ ਜਿਹੜੇ ਹੋਰ ਵੱਡੇ ਜ਼ਿਲ੍ਹੇ ਹੁੰਦੇ ਆ, ਜਿਵੇਂ ਸੰਗਰੂਰ ਹੋ ਗਿਆ, ਇਹੋ ਜਿਹੇ ਬਠਿੰਡਾ ਹੋ ਗਿਆ, ਉੱਥੇ ਕੈਬਨਿਟ ਮੰਤਰੀ ਜਾਂਦੇ ਆ। ਤੇ ਜਿਹੜੇ ਛੋਟੇ ਜ਼ਿਲ੍ਹੇ ਆ ਨਾ, ਜਿਵੇਂ ਸੰਗਰੂਰ ਆ, ਆਪਣਾ ਬਰਨਾਲਾ ਆਇਆ, ਮਾਨਸਾ ਆਇਆ, ਤੁਸੀਂ ਲਾ ਲਓ ਮੋਗਾ ਆਇਆ, ਇਹਨਾਂ ਵਿੱਚ ਜਾਂ ਤੇ ਡਿਪਟੀ ਮੰਤਰੀ, ਜਿਹਨਾਂ ਨੂੰ ਰਾਜ ਮੰਤਰੀ ਕਹਿ ਜਾਂਦੇ ਆ, ਉਹਨਾਂ ਨੂੰ ਭੇਜ ਦਿੰਦੇ ਆ, ਤੇ ਜਾਂ ਫਿਰ ਡੀਸੀਆਂ ਨੂੰ ਕਹਿ ਦਿੰਦੇ ਵੀ ਤੁਸੀਂ ਆਪੇ ਹੀ ਸਲਾਮੀ ਲੈ ਲਓ। ਅੱਛਾ ਹੋਇਆ, ਉਦੋਂ ਅਕਾਲੀ ਭਾਜਪਾ ਸਰਕਾਰ ਸੀਗੀ ਤੇ ਇੱਕ ਭਾਜਪਾ ਦੇ ਕੋਟੇ ਦਾ ਰਾਜ ਮੰਤਰੀ ਸੀਗਾ, ਉਹਦੀ ਡਿਊਟੀ ਲੱਗੀ ਬਰਨਾਲੇ। ਸ਼ਰਾਬੀ ਬੜੇ ਤਕੜਾ ਸਿਰੇ ਦਾ, ਸਾਨੂੰ ਤਾਂ ਉਦੋਂ ਪਤਾ ਲੱਗਾ ਵੀ ਭਾਈ ਏਡਾ ਤਕੜਾ ਸ਼ਰਾਬੀ ਹੈ। ਉਹ ਸ਼੍ਰੀਮਾਨ ਜੀ ਨੌ ਵਜੇ ਪਹੁੰਚੇ ਤੇ ਸਾਢੇ ਨੌ ਵਜੇ ਜੀ ਸ਼ਰਾਬ ਪਿਆਲੇ ਦਾ ਪ੍ਰੋਗਰਾਮ ਚਾਲੂ ਹੋ ਗਿਆ। ਤੇ ਸਾਢੇ ਕੁ ਦਸ ਵਜੇ ਸਾਰੇ ਜਿਹੜੇ ਅਫਸਰ ਸੀ, ਜਿਵੇਂ ਉਹ ਸਵੇਰੇ ਬਾਕੀਆਂ ਨੇ ਵੀ ਤਿਆਰ ਹੋ ਕੇ ਜਾਣਾ ਸੀ ਸਮਾਗਮ ਦੇ ਵਿੱਚ, ਡੀਸੀ ਵੀ ਚਲ ਗਿਆ, ਐਸਐਸਪੀ ਵੀ ਚਲ ਗਿਆ, ਤੇ ਇੱਕ ਐਸਐਚਓ ਦੀ ਡਿਊਟੀ ਲੱਗੀ ਵੀ ਤੂੰ ਰਾਤ ਇੱਥੇ ਰਹੇਂਗਾ, ਤੇ ਬਾਕੀ ਗਾਰਡ ਲੱਗੀ ਹੋਈ ਸੀ। Rest house, P W D rest house ਆ ਨਾਲੇ, ਉੱਥੇ ਰਾਤ ਨੂੰ ਠਹਿਰਨਾ ਸੀ ਉਹਨੇ। ਤੇ ਮੇਰੀ ਡਿਊਟੀ ਲੱਗੀ ਸੀ ਵੀ ਸਵੇਰੇ ਤੂੰ ਲੈ ਕੇ ਇਹਨੂੰ ਤੇ ਉੱਥੇ ਮੌਕੇ ਤੇ ਆਪਣਾ ਸਮਾਗਮ ਵਾਲੀ ਥਾਂ ਤੇ ਪਹੁੰਚਣਾ ਸਟੇਡੀਅਮ ਦੇ ਵਿੱਚ। ਮੈਂ ਸਾਢੇ ਕੁ ਸੱਤ ਵਜੇ ਗਿਆ ਉੱਥੇ ਤੇ ਮੈਂ ਸੋਚਿਆ ਵੀ ਮੰਤਰੀ ਤੇ ਹੁਣ ਨਹਾ ਧੋ ਕੇ ਤਿਆਰ ਤੁਰ ਹੋ ਕੇ ਬ੍ਰੇਕਫਾਸਟ ਕਰ ਰਿਹਾ ਹੋਣਾ ਵਾ, ਤੇ ਇਹਨੂੰ ਮੈਂ ਨੌ ਸਾਢੇ ਕੁ ਨੌ ਵਜੇ ਲੈ ਕੇ ਤੁਰੂੰਗਾ, ਤੇ ਕਿਉਂਕਿ ਰਾਹ 'ਚ ਕਈ ਵਾਰੀ ਫਾਟਕ ਉਹ ਫਾਟਕ ਪੈ ਜਾਂਦਾ, ਉਦੋਂ ਫਲਾਈਓਵਰ ਨਹੀਂ ਸੀ ਬਣਿਆ ਤੇ ਗੱਡੀ ਵੀ ਕਈ ਵਾਰੀ ਉੱਥੇ ਖਲੋ ਜਾਂਦੀ ਆ, ਫਾਟਕ ਕਰਕੇ ਜਾਂ ਰੁਕਣਾ ਪੈਂਦਾ। ਤੇ ਦਸਾਂ ਪੰਦਰਾਂ ਮਿੰਟਾਂ ਦਾ ਰਾਹ ਵਾ ਤੇ ਨੌ ਅੱਠ ਪਚਵੰਜਾ ਤੇ ਪਹੁੰਚ ਜਾਂਗੇ ਉੱਥੇ। ਛੇ ਕੁ ਛੇ ਕੁ ਵਜੇ ਪਹੁੰਚ ਛੇ ਕੁ ਵਜੇ ਪਹੁੰਚਿਆ ਉੱਥੇ ਮੈਂ। ਤੇ ਜਾਂ ਮੈਂ ਉੱਥੇ ਗਿਆ ਤੇ ਰੈਸਟ ਹਾਊਸ ਤੇ ਉੱਥੇ ਆਪਣਾ ਚੁੱਪ ਚਾਂਪ ਰਹੀ। ਮੈਂ ਗਾਰਡ ਦੇ ਇੰਚਾਰਜ ਨੂੰ ਪੁੱਛਿਆ, ਉਹ ਐਸ ਐਚ ਓ ਜਿਹੜਾ ਸੀ ਡਿਊਟੀ ਤੇ ਖੜਾ, ਕਿ ਡਿਊਟੀ ਤੇ ਐਸ ਐਚ ਓ ਤੇ ਚਲਾ ਗਿਆ ਸੀ, ਕੋਈ ਥਾਣੇਦਾਰ ਖੜਾ ਸੀ। ਮੈਂ ਵੀ ਮੰਤਰੀ ਉੱਠਿਆ ਨਹੀਂ ਆ, ਆਂਹਦੇ ਨਹੀਂ ਜੀ, ਮੰਤਰੀ ਤਾਂ ਰਾਤ ਬਾਰਾਂ ਵਜੇ ਤੱਕ ਸ਼ਰਾਬ ਪੀਂਦਾ ਰਿਹਾ, ਉਹਦੇ ਘਰਾੜੇ ਚੱਲਣ ਡਏ ਦੂਹੋ ਦੂਹ। ਤੇ ਨਾਲ ਦੇ ਕਮਰੇ 'ਚ ਉਹਦਾ ਪੀਏ ਪਿਆ ਸੀਗਾ। ਪੀਏ ਵੀ ਖਾਸ ਹੀ ਹੁੰਦੇ ਮੰਤਰੀਆਂ ਦੇ, ਕੋਈ ਰਿਸ਼ਤੇਦਾਰ ਹੁੰਦੇ ਆ ਜਾਂ ਕੋਈ ਉੱਦਾਂ ਖਾਸ ਵਰਕਰ ਹੁੰਦੇ ਆ। ਮੈਂ ਉਹਨੂੰ ਉਠਾਇਆ, ਮੈਂ ਕਿਹਾ ਉਹ ਉਹ ਵੀ ਨਾ ਉੱਠੇ, ਉਹਦੇ ਤੇ ਮੈਂ ਧੱਕੇ ਧੁੱਕੇ ਮਾਰੇ, ਲੱਤਾਂ ਲੁੱਤਾਂ ਮਾਰੀਆਂ ਉਹਦੇ ਦਰਵਾਜ਼ੇ ਦੇ। ਤੇ ਉਹ ਜੀ ਉੱਠਿਆ ਤੇ ਮੈਂ ਕਿਹਾ ਉਹ ਯਾਰ ਗੱਲ ਸੁਣ, ਸੱਤ ਵੱਜ ਗਏ ਆ, ਮੰਤਰੀ ਅਜੇ ਉੱਠਿਆ ਨਹੀਂ, ਇਹਨੇ ਕੋਈ ਨਹਾਉਣਾ ਧੋਣਾ ਵੀ ਆ, ਕੋਈ ਬ੍ਰੇਕਫਾਸਟ ਵੀ ਕਰਨਾ ਹੋਊਗਾ, ਤੇ ਅੱਠ ਪਚਵੰਜਾ ਦੇ ਤੇ ਆਪਾਂ ਝੰਡਾ ਚਲਾਉਣਾ ਵਾ। ਉਹ ਫਟਾਫਟ ਉਹਨੇ ਮੂੰਹ ਤੇ ਪਾਣੀ ਪੂਣੀ ਮਾਰਿਆ ਤੇ ਮੇਰੇ ਨਾਲ ਚੱਲ ਗਿਆ, ਉੱਥੇ ਪਹੁੰਚ ਗਿਆ। ਲਓ ਜੀ, ਸੱਤ ਕੁ ਵਜੇ ਅਸੀਂ ਉਹਦਾ ਬੂਹਾ ਭੰਨਣਾ ਸ਼ੁਰੂ ਕਰਤਾ। ਉਹ ਵੀ ਜੀ ਮੈਂ ਤਾਂ ਖੈਰ ਕੀ ਭੰਨਣਾ ਹੈਗਾ, ਉਹ ਹੁਣ ਮੂੰਹ ਲੱਗੇ ਹੁੰਦੇ ਪੀਏ, ਉਹਨੇ ਮੁੱਕੀਆਂ ਮੱਕੀਆਂ ਮਾਰੀਆਂ, ਫੋਨ ਮਿਲਾਇਆ ਬਾਹਰੋਂ, ਮੋਬਾਇਲ ਨਾ ਚੁੱਕੇ। ਬੜੀ ਮੁਸ਼ਕਲ ਜੀ ਸਾਢੇ ਕੁ ਸੱਤ ਵਜੇ ਮੰਤਰੀ ਸਾਹਿਬ ਨੇ ਜੀ ਬੂਹਾ ਖੋਲ੍ਹਤਾ। ਬੁਰੀ ਉਹਦੀ ਹਾਲ, ਕਮਰਾ ਮੁਸ਼ਕ ਨਾਲ ਭਰਿਆ ਪਿਆ ਸ਼ਰਾਬ ਦੀ ਨਾਲ। ਤੇ ਉਹ ਜਦੋਂ ਦੱਸਿਆ ਭਾਈ ਆਪਣਾ ਅੱਠ ਪਚਵੰਜਾ ਤੇ ਝੰਡਾ ਚੜਾਉਣਾ ਤੁਸੀਂ ਤੇ ਸੱਤ ਵੱਜ ਗਏ ਆ। ਉਹ ਜੀ ਉੱਠਣ ਜੋਗਾ ਹੈ ਹੀ ਨਾ ਉਹ। ਉਹ ਫਟਾਫਟ ਉਹਨੂੰ ਪੰਜ ਸੱਤ ਨਿੰਬੂ ਸੁੱਟ ਕੇ ਪਾਣੀ 'ਚ ਨਿੰਬੂ ਪਿਆਏ, ਦਹੀਂ ਦੁਹੀਂ ਖਵਾਇਆ, ਫਿਰ ਜਾ ਕੇ ਮਾੜਾ ਮੋਟਾ ਬਹਿਣ ਜੋਗਾ ਹੋਇਆ। ਫਿਰ ਨਹਾਉਣ ਵੜ ਗਿਆ, ਅੱਧਾ ਪੌਣਾ ਘੰਟਾ ਨਹਾਉਣ ਤੇ ਲਾ ਤਾ ਉਹਨੇ, ਕੋਈ ਸਿਰ 'ਚ ਪਾਣੀ ਪਾਇਆ ਨਾ ਠੰਡਾ ਉਹਨੇ ਆਪਣੇ ਜੇ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਮਾੜਾ ਮਾੜਾ ਮੋਟਾ ਮੇਰਾ ਦਿਮਾਗ ਸੈੱਟ ਹੋਵੇ। ਤੇ ਚਲੋ ਜੀ, ਅਸੀਂ ਨਾ ਜੀ ਉਹਨੂੰ ਲੱਦ ਲੁੱਦ ਕੇ ਤੇ ਸਾਢੇ ਕੁ ਅੱਠ ਮੈਂ ਤੁਰ ਪਿਆ। ਹੌਲੀ ਹੌਲੀ ਗੱਡੀ, ਫਿਰ ਡਰਾਈਵਰ ਨੂੰ ਕਹਿ ਦਿੱਤਾ ਵੀ ਹੌਲੀ ਚਲਾ, ਵੀ ਉਸ ਟਾਈਮ ਤੇ ਹੀ ਪਹੁੰਚਣਾ ਹੁੰਦਾ ਨਾ, ਜਿਹਦੇ ਆਪਣਾ ਅੱਠ ਪਚਵੰਜਾ ਤੇ ਪਹੁੰਚਣਾ ਹੁੰਦਾ, ਅੱਠ ਪੰਜਾਹ ਤੇ ਪਹੁੰਚ। ਚਲੋ ਮੌਕੇ ਤੇ ਪਹੁੰਚ ਗਏ ਤੇ ਉਹਨੇ ਜਾ ਕੇ ਜੀ ਝੰਡਾ ਝੁਲਾਤਾ, ਪੁਲਿਸ ਨੇ ਸਲਾਮੀ ਦਿੱਤੀ। ਉਸ ਤੋਂ ਬਾਅਦ ਇਹਨੇ ਪਰੇਡ ਦਾ ਨਿਰੀਖਣ ਕਰਨਾ ਹੁੰਦਾ ਜੀਪ ਦੇ ਵਿੱਚ, ਉਦੋਂ ਇੱਕ ਜਿਹੜਾ ਡੀਸੀ ਖਲੋ ਜਾਂਦਾ, ਐਸਐਸਪੀ ਖਲੋ ਜਾਂਦਾ, ਪਰੇਡ ਕਮਾਂਡਰ ਹੁੰਦਾ ਉਹ ਖਲੋ ਜਾਂਦਾ। ਇਹਦਾ ਜੀ ਬੁਰਾ ਹਾਲ, ਮੁੜਕਾ ਸਿਰ ਤੋਂ ਪੈਰਾਂ ਤੱਕ ਇਹਦਾ ਵਗੇ, ਮੂੰਹ ਜੋ ਹੈ ਮੁਸ਼ਕ ਮਾਰੀ ਜਾਵੇ। ਇਹਨੇ ਜੀ ਪਰੇਡ ਦਾ ਨਿਰੀਖਣ ਕੀਤਾ, ਫਿਰ ਪਰੇਡ ਤੋਂ ਸਲਾਮੀ ਲਈ ਤੇ ਸਾਰਿਆਂ ਦਾ ਧਿਆਨ, ਹੁਣ ਹੁੰਮਸ ਤੇ ਗਰਮੀ ਅਗਸਤ ਦੇ ਮਹੀਨੇ 'ਚ ਬਹੁਤ ਹੁੰਦੀ ਆ, ਓਪਨ ਸਟੇਡੀਅਮ ਹੈ, ਉੱਥੇ ਏਸੀ ਤਾਂ ਲਾਇਆ ਨਹੀਂ ਜਾ ਸਕਦਾ, ਪੱਖੇ ਲੱਗੇ ਹੁੰਦੇ ਪੈਡੈਸਟਲ ਫੈਨ, ਤੇ ਸਾਰੇ ਅਫਸਰਾਂ ਦਾ ਧਿਆਨ ਇਹਦੇ ਵੱਲ ਵੀ ਇਹ ਹੁਣ ਡਿੱਗਾ, ਇਹ ਹੁਣ ਡਿੱਗਾ, ਇਹ ਹੁਣ ਡਿੱਗਾ। ਇਹ ਨਾ ਔਖਾ ਸੌਖਾ ਹੋ ਗਿਆ ਨਾ, ਇਹਨੇ ਤਿੰਨੇ ਕੰਮ ਭੁਗਤਾ ਤੇ ਝੰਡੇ ਨੂੰ ਸਲਾਮ, ਝੰਡੇ ਝੰਡਾ ਵੀ ਚਲਾਤਾ ਤੇ ਨਿਰੀਖਣ ਵੀ ਕਰ ਲਿਆ ਪਰੇਡ ਦਾ ਤੇ ਸਲਾਮੀ ਵੀ ਭੁਗਤਾ ਤੀ। ਉਸ ਤੋਂ ਬਾਅਦ ਨਾ ਇੱਕ ਪ੍ਰੋਗਰਾਮ ਹੁੰਦਾ ਫੰਕਸ਼ਨ ਆਪਣਾ, ਉਹਨੂੰ ਕਹਿ ਦਿੰਦੇ ਆਪਾਂ ਸੱਭਿਆਚਾਰਕ ਪ੍ਰੋਗਰਾਮ ਹੁੰਦਾ, ਬੱਚਿਆਂ ਨੇ ਗਿੱਧਾ ਪਾਉਣਾ ਹੁੰਦਾ ਜਾਂ ਇੱਦਾਂ ਸ਼ੋਅ ਹੁੰਦੇ, ਪੀਟੀ ਦਾ ਸ਼ੋਅ ਹੁੰਦਾ ਵਾ, ਕੋਈ ਆਪਣੇ ਘੋੜੇ ਘਾੜੇ ਲੈ ਆਉਂਦਾ ਵਿਖਾਉਣ ਵਾਸਤੇ ਇੱਦਾਂ। ਉਹ ਜਦੋਂ ਸ਼ੋਅ ਸ਼ੁਰੂ ਹੋਣਾ ਸੀ ਤੇ ਕੁਰਸੀ ਤੇ ਢੇਰੀ ਹੋ ਗਿਆ।
ਉਹਦਾ ਪੀਏ ਕਹਿੰਦਾ ਡੀਸੀ ਨੂੰ, ਕਹਿੰਦਾ ਸਰ ਗੱਲ ਇਹ ਆ ਵੀ ਇਹਦੇ ਕੋਲ ਹੁਣ ਇਹ ਝਾਕੀਆਂ ਝੁਕੀਆਂ ਨਹੀਂ ਵੇਖੀ ਜਾਣੀਆਂ, ਹਾਲਤ ਇਹਦੀ ਬਹੁਤ ਭੈੜੀ ਆ, ਇਹ ਉਲਟਬਾਜੀ ਇਹਦੀ ਪੈਣ ਵਾਲੀ ਆ, ਤੇ ਤੁਸੀਂ ਐਂ ਕਰੋ ਬਾਕੀ ਪ੍ਰੋਗਰਾਮ ਤੁਸੀਂ ਭੁਗਤਾ ਦਿਓ, ਇਹ ਨਾ ਹੋਵੇ ਇੱਥੇ ਇੱਕ ਨਵੀਂ ਝਾਕੀ ਬਣ ਜੇ ਤੇ ਸਵੇਰੇ ਅਖਬਾਰ 'ਚ ਪਹਿਲੇ ਪੇਜ ਤੇ ਖਬਰ ਜਦ ਤੱਕ ਪੰਦਰਾਂ ਅਗਸਤ ਦੀ ਨਹੀਂ ਆਉਣੀ, ਪਰੇਡ ਦੀ ਨਹੀਂ ਆਉਣੀ, ਖਬਰ ਇਹ ਆਉਣੀ ਆ ਵੀ ਮੰਤਰੀ ਸਾਹਿਬ ਪ੍ਰੋਗਰਾਮ ਦੇ ਦੌਰਾਨ ਹੀ ਉਲਟੀ ਉਲਟੀ ਉਲਟਬਾਜੀ ਮਾਰ ਕੇ। ਚਲੋ ਸਾਰਿਆਂ ਨੇ ਫਟਾਫਟ ਉਹਨੂੰ ਹੱਥ ਹੁੱਥ ਮਿਲਾ ਕੇ ਗੱਡੀ 'ਚ ਪਾ ਕੇ ਤੇ ਤੋਰਿਆ। ਮੈਂ ਨਾ ਜ਼ਿੰਦਗੀ 'ਚ ਬੜੀਆਂ ਡਿਊਟੀਆਂ ਕੀਤੀਆਂ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਤੇ, ਪਰ ਜਿਹੜੀ ਉਸ ਮੰਤਰੀ ਸਾਹਿਬ ਨਾਲ ਮੈਂ ਡਿਊਟੀ ਕੀਤੀ ਨਾ, ਮਤਲਬ ਮੈਨੂੰ ਅੱਜ ਤੱਕ ਉਹ ਯਾਦ ਹੈ। ਵੇਖਣ ਲਈ ਸਾਰਿਆਂ ਦਾ ਧੰਨਵਾਦ, thank you.